ਪਿੰਡ ਛੀਟਾਂਵਾਲੇ ਵਿਖੇ ਬਾਬਾ ਜੀਵੇ ਸ਼ਾਹ ਦੀ ਦਰਗਾਹ ਤੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਸ਼ਮੂਲੀਅਤ ਕੀਤੀ ਅਤੇ ਅਟੁੱਟ ਲੰਗਰ ਵੀ ਵਰਤਾਇਆ ਗਿਆ। ਮਲੇਰਕੋਟਲਾ ਤੋਂ ਜਗਤਾਰ ਸਿੰਘ ਦੀ ਰਿਪੋਰਟ।
ਬਾਬਾ ਜੀਵੇ ਸ਼ਾਹ ਜੀ ਦੀ ਦਰਗਾਹ ਦੇ ਉੱਤੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੀ ਦਰਗਾਹ ਤੇ ਨਮਸਤਕ ਹੋਣ ਦੇ ਲਈ ਪਹੁੰਚੀਆਂ। ਬੜੀਆਂ ਹੀ ਰੌਣਕਾਂ ਲੱਗੀਆਂ ਬਾਬਾ ਜੀ ਦੀ ਦਰਗਾਹ ਤੇ। ਜਿਹੜੇ ਆਸ਼ਿਕ ਬਣ ਗਏ ਰੱਬ ਦੇ, ਉਹ ਕਦੇ ਨਹੀਂ ਮਰਦੇ। ਫੱਕਰਾਂ ਦੀਆਂ ਦਰਗਾਹਾਂ ਉੱਤੇ ਰਹਿੰਦੇ ਦੀਵੇ ਬਲਦੇ। ਜਿਹੜੇ ਰੱਬ ਦੇ ਫੱਕਰ ਹੁੰਦੇ ਨੇ, ਰੱਬ ਦੇ ਫਕੀਰ ਹੁੰਦੇ ਨੇ, ਉਹਨਾਂ ਦੀਆਂ ਦਰਗਾਹਾਂ ਤੇ ਦੀਵੇ ਬਲਦੇ ਨੇ, ਰੌਣਕਾਂ ਲੱਗਦੀਆਂ ਨੇ, ਮੇਲੇ ਲੱਗਦੇ ਨੇ। ਰਹਿੰਦੀ ਦੁਨੀਆ ਤੱਕ ਹੀ ਮੇਲੇ ਲੱਗਦੇ ਰਹਿਣਗੇ। ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੀ ਦਰਗਾਹ ਤੇ ਪਹੁੰਚੀਆਂ, ਸਾਰੀਆਂ ਹੀ ਸੰਗਤਾਂ ਦਾ ਦਿਲੋਂ ਧੰਨਵਾਦ। ਪੰਚਾਇਤ ਮੈਂਬਰ ਸ਼ਮਸ਼ਾਦ ਖਾਨ ਬਾਬਾ ਜੀਵੇ ਸ਼ਾਹ ਜੀ ਦੀ ਦਰਗਾਹ ਤੇ ਨਮਸਤਕ ਹੋਣ ਦੇ ਲਈ ਪਹੁੰਚੇ ਨੇ। ਅੱਜ ਬਾਬਾ ਜੀ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਂਬਰ ਸਾਹਿਬ, ਤੁਹਾਨੂੰ ਇਸ ਦਰਗਾਹ ਤੇ ਆ ਕੇ ਕੀ ਮਹਿਸੂਸ ਹੁੰਦਾ ਹੈ?
ਬਾਬਾ ਜੀਵੇ ਸ਼ਾਹ ਜੀ ਦੀ ਇਹ ਦਰਗਾਹ 'ਤੇ ਆ ਕੇ ਮਨ ਨੂੰ ਸਕੂਨ ਅਤੇ ਸ਼ਾਂਤੀ ਮਿਲਦੀ ਹੈ। ਇਸ ਦਰਗਾਹ 'ਤੇ ਬਹੁਤ ਬਾਹਰੋਂ ਦੂਰੋਂ ਦੂਰੋਂ ਬਹੁਤ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ।
ਕੀ ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਦਰਗਾਹ ਤੇ ਜੋ ਭੰਡਾਰਾ ਹੈ ਕਰਵਾਇਆ ਜਾਂਦਾ ਹੈ?
ਹਾਂਜੀ, ਇੱਥੇ ਬਹੁਤ ਸੰਗਤਾਂ ਇਕੱਠੀਆਂ ਹੁੰਦੀਆਂ ਹਨ। ਉਹਨਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਭੰਡਾਰਾ ਕਰਵਾਇਆ ਜਾਂਦਾ ਹੈ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.